ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਕੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਅਰਸ਼ਦੀਪ ਜੀ ਮੇਰੇ ਨਾਲ ਹੈਗੇ ਨੇ ਇਸ ਟਾਈਮ। ਇਹਨਾਂ ਨੇ ਅਕਾਲ ਫਿਲਮ ਦੇ ਵਿੱਚ ਵੀ ਕੰਮ ਕੀਤਾ ਔਰ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ। ਇਹਨਾਂ ਦੇ ਕਿਰਦਾਰ ਨੂੰ ਅੱਜ ਬੜਾ ਪਸੰਦ ਕੀਤਾ ਗਿਆ। ਸੋ ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਪਹਿਲਾਂ ਤੇ ਮੁਬਾਰਕਬਾਦ ਤੁਹਾਨੂੰ।
ਹਾਂਜੀ, thank you so much ਜੀ, thank you so much.
ਹਾਂਜੀ, ਅੱਜ ਕੰਮ ਕੀਤਾ, ਇੰਨੇ ਵੱਡੇ ਪ੍ਰੋਜੈਕਟ ਦਾ ਤੁਸੀਂ ਹਿੱਸਾ ਬਣੇ ਹੋ, ਜਿਹੜਾ ਤੁਹਾਡਾ ਕੰਮ ਸੀਗਾ ਤੁਹਾਨੂੰ ਪਰਸਨਲੀ ਖੁਦ ਪਸੰਦ ਆਇਆ, ਅੱਜ ਤੁਸੀਂ ਵੱਡੇ ਪਰਦੇ ਤੇ ਦੇਖਿਆ?
ਨਹੀਂ, ਹਾਂਜੀ, ਬਹੁਤ ਬਹੁਤ ਪਸੰਦ ਆਇਆ ਜੀ। ਇੰਨੀ ਵੱਡੀ ਫਿਲਮ ਆ ਜੀ, ਮੈਂ ਉਸ ਫਿਲਮ ਦਾ ਹਿੱਸਾ ਹੈਗਾ ਜੀ, ਮੇਰੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜੀ।
ਸੋ ਕਿੱਦਾਂ ਪਹੁੰਚੀ ਅਕਾਲ ਫਿਲਮ ਤੁਹਾਡੇ ਤੱਕ?
ਉਹ ਜੀ ਮੈਂ ਉਸ ਤੋਂ ਪਹਿਲਾਂ ਹੀ ਗਿੱਪੀ ਬਾਈ ਜੀ ਨਾਲ ਆਪਣੇ ਸਰਬਾਲਾ ਫਿਲਮ ਆ ਰਹੀ ਹੈ ਜੋ ਕਿ ਉਹਨਾਂ ਵਿੱਚ ਗਿੱਪੀ ਬਾਈ ਨੂੰ ਮੇਰਾ ਕੰਮ ਪਸੰਦ ਆਇਆ, ਉਹਨਾਂ ਨੇ ਮੈਨੂੰ ਇਸ ਫਿਲਮ ਦੇ ਲਈ ਚਾਂਸ ਲਿਆ ਜੀ।
ਸੋ ਤੁਹਾਨੂੰ ਕਿੱਦਾਂ ਦੇ ਕੈਰੈਕਟਰਸ ਦੇ ਲਈ ਅਪਰੋਚ ਕੀਤਾ ਜਾਂਦਾ ਹੈ ਕਿ ਅਰਸ਼, ਤੁਸੀਂ ਅਗਰ ਫਿਲਮ ਦੇ ਵਿੱਚ ਕਿਰਦਾਰ ਪਲੇ ਕਰ ਰਹੇ ਹੋ ਤਾਂ ਤੁਹਾਡਾ ਇਹ ਕਿਰਦਾਰ ਹੋਣਾ ਚਾਹੀਦਾ?
ਮਤਲਬ ਜੀ ਉਹ ਮੇਰੇ ਕੱਦ ਦੇ ਹਿਸਾਬ ਨਾਲ ਜਾਂ ਜਿੱਦਾਂ ਕਹਿ ਲਓ ਕਿ ਕੋਈ ਫਨੀ ਟਾਈਪ ਲਾ ਲਓ ਜੀ, ਵੈਸੇ ਉਸ ਟਾਈਪ ਦਾ।
ਸੋ ਲੋਕ ਪਸੰਦ ਕਰਦੇ ਨੇ ਤੁਹਾਡੇ ਕਿਰਦਾਰ ਨੂੰ। ਅੱਜ ਵੀ ਤੁਹਾਡਾ ਹਾਸਾ ਹੀ ਸੁਣ ਰਹੇ ਸੀ ਅਸੀਂ, ਹੈ ਨਾ? ਤੁਹਾਡਾ ਇੱਕ ਜਿਹੜਾ ਨੈਗੇਟਿਵ ਕੈਰੈਕਟਰ ਦੇ ਵਿੱਚ ਜਿਹੜੀ ਤੁਸੀਂ ਸਮਾਈਲ ਪਾਸ ਕੀਤੀ ਹੈ ਨਾ, ਉਹ ਵੀ ਅਲੱਗ ਦਿਖ ਰਹੀ ਸੀ ਸਕਰੀਨ ਤੇ।
ਹਾਂਜੀ, ਉਸੇ ਯੂਨੀਕ ਕਰੈਕਟਰ ਲਈ ਸ਼ਾਇਦ ਮੈਨੂੰ ਗਿੱਪੀ ਬਾਈ ਜੀ ਨੇ ਬੁਲਾਇਆ ਸੀਗਾ ਤੇ ਮੈਂ ਉਹਨਾਂ ਦਾ ਬਹੁਤ ਹੀ ਦਿਲੋਂ thanks ਕਰਦਾ ਕਿ ਉਹਨਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਤੇ ਉਹਨਾਂ ਨੇ ਮੈਨੂੰ ਇਸ ਆਪਣੀ ਫਿਲਮ ਦੇ ਵਿੱਚ ਮੌਕਾ ਦਿੱਤਾ। ਤੇ ਦੂਸਰਾ ਮੈਂ ਉਹਨਾਂ ਦੀ ਟੀਮ ਦਾ ਵੀ ਬਹੁਤ thanks ਕਰਦਾ ਕਿਉਂਕਿ ਉਹਨਾਂ ਨੇ ਫੈਮਿਲੀ ਵਾਂਗੂ ਟਰੀਟ ਕੀਤਾ ਜੀ।
ਸੋ ਪਰਿਵਾਰਿਕ ਮੈਂਬਰਾਂ ਬਾਰੇ ਕੀ ਕਹਿਣਾ ਚਾਹੋਗੇ, ਕਿਉਂਕਿ ਉਹ ਵੀ ਤੁਹਾਨੂੰ ਸਪੋਰਟ ਕਰਦੇ ਨੇ ਔਰ ਤੁਸੀਂ ਸ਼ੁਰੂ ਤੋਂ ਚਾਹੁੰਦੇ ਸੀ ਕਿ ਇਸ ਲਾਈਨ ਦੇ ਵਿੱਚ ਆਉਣਾ?
ਹਾਂਜੀ, ਮੇਰਾ ਸੁਪਨਾ ਸੀ ਕਿ ਜਿਸ ਹਿਸਾਬ ਨਾਲ ਵੀ ਮੇਰਾ ਹਾਈਟ ਹੈਗੀ ਹੈ ਜੀ, ਉਸ ਹਿਸਾਬ ਨਾਲ ਲੋਕ ਜਿੱਦਾਂ ਹੱਸਦੇ ਆ ਕਰਦੇ ਆ, ਤੇ ਮੈਂ ਨਾ ਸੁਪਨਾ ਸੀ ਮੈਂ ਕੁਛ ਬਣਾ ਤੇ ਲੋਕਾਂ ਨੂੰ ਇਸ ਥਰੂ ਜਵਾਬ ਦੇਵਾਂ ਜੀ। ਤੇ ਮੇਰੀ ਘਰਦਿਆਂ ਨੇ ਵੀ ਬਹੁਤ ਸਪੋਰਟ ਕੀਤੀ, ਮੈਨੂੰ ਕਦੇ ਰੋਕਿਆ ਨਹੀਂ। ਤੇ ਮੇਰੇ ਨਾਲ ਦੇ ਫਰੈਂਡਸ ਵਗੈਰਾ ਜਿੱਦਾਂ ਮੇਰੇ ਨਾਲ ਰਹਿੰਦੇ ਨੇ ਜੋ, ਉਹਨਾਂ ਨੇ ਵੀ ਬਹੁਤ ਸਪੋਰਟ ਕੀਤੀ ਜੀ।
ਸੋ ਵੈਸੇ ਹੋਰ ਵੀ ਕੁਝ ਕਰਦੇ ਹੋ ਤੁਸੀਂ ਐਕਟਿੰਗ ਤੋਂ ਇਲਾਵਾ?
ਹਾਂਜੀ, ਐਕਟਿੰਗ ਤੋਂ ਇਲਾਵਾ ਮੈਂ ਮੇਰੇ ਫਾਦਰ ਸਾਹਿਬ ਦੀ ਜੌਬ ਲੱਗਿਆ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਉਹਨਾਂ ਦੀ ਜਗ੍ਹਾ ਮੈਂ ਜੌਬ ਕਰਦਾ।
ਕਿਹੜੀ ਜੌਬ ਕਰਦੇ ਹੋ?
ਮੈਂ ਗਵਰਨਮੈਂਟ ਜੌਬ ਕਰਦਾ ਤਹਿਸੀਲ ਦੇ ਵਿੱਚ। ਹਾਂਜੀ।
That's good, that's good. So ਬਹੁਤ ਬਹੁਤ ਧੰਨਵਾਦ ਸਾਡੇ ਨਾਲ ਖਾਸ ਗੱਲਬਾਤ ਕਰਨ ਦੇ।